ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੈ ਅੱਜ ਫੇਰ ਹਕੂਮਤ ਧੱਕਾ ਕਰ ਗਈ। ਅੰਮ੍ਰਿਤਪਾਲ ਨੂੰ ਸਹੁੰ ਚੁੱਕਣ ਵੇਲੇ ਲਾਈਵ ਨਹੀਂ ਦਿਖਾਇਆ, ਕੀ ਕਰਨ ਵਿਚਾਰੇ। ਅੱਛਾ, ਇੱਕ ਹੋਰ ਗੱਲ ਸੁਣਿਓ ਧਿਆਨ ਦੇ ਨਾਲ। ਜਿਹੜੇ ਕਹਿੰਦੇ ਸੀ ਨਾ ਕਿ ਅੰਮ੍ਰਿਤਪਾਲ ਤਾਂ ਖਾਲਸਾ ਰਾਜ ਚਾਹੁੰਦਾ ਹੈ, ਖਾਲਿਸਤਾਨ ਚਾਹੁੰਦਾ ਹੈ, ਆਜ਼ਾਦੀ ਚਾਹੁੰਦਾ ਹੈ, ਤੇ ਅੱਜ ਨਜ਼ਰ ਆਇਆ ਕੁਛ, ਸਮਝ ਆਈ ਕੁਝ? ਜਿਹਨੂੰ ਹੀਰੋ ਬਣਾ ਕੇ ਜਿਤਾਇਆ ਸੀ ਤੇ ਅੱਜ ਉਹਨੇ ਚੱਕ ਲਈ ਸਹੁੰ। ਝੰਡਾ ਕਿਹੜਾ ਹੋਣਾ ਉੱਥੇ? ਖਾਲਿਸਤਾਨ ਦਾ? ਨਾ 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 ਨਾ, ਤਿਰੰਗਾ ਸੀ, ਭਾਰਤ ਦਾ ਝੰਡਾ ਸੀ। ਤੇ ਸਹੁੰ ਚੁੱਕੀ ਕਿੱਥੇ? ਸਪੀਕਰ ਦੇ ਚੈਂਬਰ ਵਿੱਚ। ਤੇ ਨਾਲ ਹੀ ਘਰੋਂ ਮਾਤਾ ਦਾ ਬਿਆਨ ਆ ਗਿਆ, ਲੈ ਮੇਰਾ ਪੁੱਤ ਖਾਲਿਸਤਾਨੀ ਕਦੋਂ ਹੈ? ਉਹ ਤਾਂ ਬੀਬਾ ਪੁੱਤ ਹੈ। ਜਦੋਂ ਮੇਰੇ ਪੁੱਤ ਨੇ ਸੰਵਿਧਾਨ ਦੇ ਅੰਡਰ ਸਹੁੰ ਚੱਕ ਲਈ, ਫਿਰ ਮੇਰਾ ਪੁੱਤ ਖਾਲਿਸਤਾਨੀ ਕਿੱਦਾਂ ਹੋ ਗਿਆ? ਲੈ ਨਸ਼ੇ ਛਡਾਉਣ ਵਾਲਾ, ਅੰਮ੍ਰਿਤ ਛਕਾਉਣ ਵਾਲਾ ਕਿਤੇ ਖਾਲਿਸਤਾਨੀ ਹੁੰਦਾ? ਐਵੇਂ ਲੋਕ ਕਹਿੰਦੇ ਰਹੇ। ਜਿਹੜੀਆਂ ਭੇਡਾਂ ਖਾਲਿਸਤਾਨ ਖਾਲਿਸਤਾਨ ਕਰਦੀਆਂ ਸੀ, ਉਹਨਾਂ ਨੂੰ ਥੋੜ੍ਹੀ ਤਾਂ ਸਮਝ ਆ ਗਈ ਹੋਣੀ ਅੱਜ। ਜਿਹੜੇ ਕਹਿੰਦੇ ਸੀ ਸੰਗਤ ਚਾਹੁੰਦੀ ਹੈ, ਸੰਗਤ ਕਹਿਣ ਡਈ ਵਾ, ਫਲਾਨੀ ਸੰਗਤ ਇੱਦਾਂ ਕਹਿੰਦੀ ਆ, ਫਲਾਨੀ ਸੰਗਤ ਇੱਦਾਂ ਕਹਿੰਦੀ ਆ, ਅੱਜ ਥੋੜ੍ਹੀ ਜਿਹੀ ਤਾਂ ਸਮਝ ਆ ਗਈ ਹੋਣੀ ਹੈ ਵੀ ਸੰਗਤ ਕੀ ਚਾਹੁੰਦੀ ਹੈ। ਇਹ ਤਾਂ ਬੇਵਕੂਫੀ ਹੈ ਜਿਹੜਾ ਅਸੀਂ ਸੰਗਤ ਦਾ ਨਾਂ ਵਰਤ ਕੇ, ਕੌਮ ਦਾ ਨਾਂ ਵਰਤ ਕੇ ਇੱਥੇ ਕੋਈ ਵੀ ਆਵੇ ਲਾਹਾ ਲੈ ਕੇ ਤੁਰ ਜਾਂਦਾ ਹੈ। ਹੁਣ ਸੰਗਤ ਜਾਵੇ ਢੱਠੇ ਖੂਹ 'ਚ। ਜਿਹੜੇ ਪਿੱਛੇ ਫਿਰਦੇ ਸੀ ਨਾ ਖਾਲਿਸਤਾਨ ਖਾਲਿਸਤਾਨ ਕਰਦੇ, ਤੇ ਹੁਣ ਜਰਨੈਲ ਕੋਈ ਹੋਰ ਲੱਭ ਲਿਓ। ਮਾਝੇ ਵਿੱਚ ਫੁਕਰੇ ਜਰਨੈਲ ਤਾਂ ਹੈਗੇ ਹੀ ਹੈਗੇ ਆ, ਹੁਣ ਕੋਈ ਹੋਰ ਲੱਭ ਲਿਓ, ਕਿਉਂਕਿ ਜਿਹੜਾ ਪਹਿਲਾਂ ਜਰਨੈਲ ਸੀ ਉਹ ਤਾਂ ਗਿਆ ਹੱਥੋਂ, ਹੁਣ ਤਾਂ ਸਹੁੰ ਚੁੱਕ ਲਈ ਹੈ ਬੀਬਾ ਪੁੱਤ ਬਣ ਕੇ, ਹੋ ਸਕਦਾ ਛੇਤੀ ਬਾਹਰ ਕੱਢ ਦੇਣ। ਤੇ ਨਾਲ ਹੀ ਪਿਤਾ ਜੀ ਕਹਿੰਦੇ ਕਹਿੰਦੇ ਅੰਮ੍ਰਿਤਪਾਲ ਭਾਈ ਸਾਹਿਬ ਦਾ ਸੰਗਤ ਨੂੰ ਸੁਨੇਹਾ ਆਇਆ ਕਿ ਸ਼੍ਰੋਮਣੀ ਕਮੇਟੀ ਦੀਆਂ ਵੋਟਾਂ ਦੀ ਤਿਆਰੀ ਕਰੋ। ਸਮਝ ਲੱਗ ਗਈ ਹੋਣੀ ਮਾੜੀ ਮੋਟੀ, ਅੰਦਰ ਖਾਤੇ ਕੀ ਗੰਢ ਤੁੱਪ ਹੋਈ ਹੈ ਪਤਾ ਲੱਗ ਹੀ ਗਿਆ ਹੋਣਾ। ਪਰ ਇੱਕ ਗੱਲ ਧਿਆਨ 'ਚ ਰੱਖਿਓ, ਜਿਹੜਾ ਦੌਰ ਜੂਨ ਚੁਰਾਸੀ ਵੇਲੇ ਸ਼ੁਰੂ ਹੋਇਆ ਸੀ ਨਾ, ਅਕਾਲ ਤਖਤ ਸਾਹਿਬ 'ਤੇ ਅਟੈਕ ਵੀ ਹੁੰਦਾ, ਦਰਬਾਰ ਸਾਹਿਬ 'ਤੇ ਹਮਲਾ ਹੋਇਆ, ਹਜ਼ਾਰਾਂ ਦੀ ਤਾਦਾਦ ਵਿੱਚ ਨਿਹੱਥੇ ਲੋਕਾਂ 'ਤੇ ਗੋਲੀਆਂ ਚੱਲੀਆਂ, ਕਤਲੇਆਮ ਹੋਇਆ, ਅਤੇ ਉਹਦੀ ਸ਼ੁਰੂਆਤ ਤਕਰੀਬਨ ਤਕਰੀਬਨ ਪਹਿਲਾਂ ਵੀ ਮਾਝੇ ਵਿੱਚੋਂ ਹੋਈ ਸੀ ਅਤੇ ਹੁਣ ਵੀ ਹੋ ਚੁੱਕੀ ਹੈ। ਕਿਉਂਕਿ ਜਿਹੜੇ ਫੁਕਰੇ ਲੋਕ ਨੇ ਨਾ, ਉਹਨਾਂ ਨੇ ਸਮਝ ਨਾਲ, ਅਕਲ ਨਾਲ ਤੇ ਕੋਈ ਗੱਲ ਕਰਨੀ ਨਹੀਂ। ਆ ਗਿਆ ਭਾਈ ਅੰਮ੍ਰਿਤਪਾਲ, ਸਹੁੰ ਚੁੱਕ ਲਈ ਭਾਈ ਅੰਮ੍ਰਿਤਪਾਲ ਨੇ, ਬਣ ਗਿਆ ਐਮ ਪੀ ਭਾਈ ਅੰਮ੍ਰਿਤਪਾਲ, ਤੇ ਕਿੱਥੇ ਖਾਲਿਸਤਾਨ ਹੁਣ? ਖਾਲਸਾ ਰਾਜ ਕਿੱਥੇ ਆ ਹੁਣ? ਚਾਰ ਦਿਨ ਦੀ ਪਰੋਲ ਸੀ ਤੇ ਚਾਰ ਘੰਟਿਆਂ ਵਿੱਚ ਕੰਮ ਨਿਬੇੜ ਕੇ ਦੁਬਾਰਾ ਫੇਰ ਅਗਲੇ ਨੇ ਡਿਬਰੂਗੜ੍ਹ ਠੋਕਿਆ। ਤੇ ਹੁਣ ਸਮਝ ਆ ਗਈ ਮਾੜੀ ਮੋਟੀ। ਆ ਜਿਹੜੇ ਬੰਨ੍ਹ ਕੇ ਗੋਲ ਪਰਨੇ ਨੀਲੇ ਜਾਂ ਪੀਲੇ ਦਿੱਲੀ ਵੀ ਗਏ ਸੀ, ਕੁਝ ਕੁਝ ਇੱਥੇ ਫੇਸਬੁੱਕਾਂ 'ਤੇ ਭਕਾਈ ਮਾਰੀ ਜਾਂਦੇ ਆ, ਆ ਗਿਆ ਸ਼ੇਰ ਬਾਹਰ, ਆ ਗਿਆ ਜਰਨੈਲ ਬਾਹਰ। ਇਹਨਾਂ ਦੀ ਕੇਵਲ ਭਕਾਈ ਹੈ, ਜਿਹੜੀ ਅੰਦਰ ਖਾਤੇ ਗਿੱਟਮਿੱਟ ਹੋਈ ਹੈ ਨਾ, ਤੇ ਉਹਨੂੰ ਸਮਝਣ ਵਾਸਤੇ ਹਲੇ ਟਾਈਮ ਲੱਗੂਗਾ। ਜਿਹੜੀਆਂ ਜੁੱਤੀਆਂ ਅਸੀਂ ਜੂਨ ਚੁਰਾਸੀ ਵੇਲੇ ਖਾਧੀਆਂ ਸੀ ਨਾ, ਪੰਜਾਬ ਦਾ ਬੇੜਾ ਗਰਕ ਕੀਤਾ ਸੀ ਨਾ, ਉਹ ਦੁਬਾਰਾ ਕਰਾਉਣ ਵਾਸਤੇ ਸ਼ੁਰੂਆਤ ਅਸੀਂ ਕਰਤੀ ਹੈ, ਖਾਸ ਕਰਕੇ ਮਾਝੇ ਵਿੱਚੋਂ। ਤੁਸੀਂ ਦੋ ਬਿਆਨ ਸੁਣ ਲਏ ਹੋਣੇ, ਇੱਕ ਤਾਂ ਅੰਮ੍ਰਿਤਪਾਲ ਦੇ ਪਿਤਾ ਦਾ, ਜਿਹੜਾ ਕਹਿੰਦਾ ਸੀ ਭਾਈ ਸਾਹਿਬ ਨੇ ਕਿਹਾ ਸ਼੍ਰੋਮਣੀ ਕਮੇਟੀ ਦੀਆਂ ਵੋਟਾਂ ਦੀ ਤਿਆਰੀ ਕਰੋ। ਉੱਧਰੋਂ ਘਰੇ ਬੈਠੀ ਮਾਂ ਨੇ ਕਹਿਤਾ, ਲੈ ਮੇਰਾ ਪੁੱਤ ਖਾਲਿਸਤਾਨੀ ਕਦੋਂ ਹੈ? ਉਹ ਤਾਂ ਸੰਵਿਧਾਨ ਦੇ ਅੰਡਰ ਸਹੁੰ ਚੁੱਕ ਚੁੱਕਾ ਹੈ, ਹੁਣ ਤਾਂ ਸਹੁੰ ਚੱਕ ਲਈ ਹੈ, ਐਵੇਂ ਖਾਲਿਸਤਾਨੀ ਸੀ। ਤੇ ਹੁਣ ਜਿਹੜੀਆਂ ਭੇਡਾਂ ਨੇ ਫੰਡ ਇਕੱਠਾ ਕੀਤਾ ਸੀ ਅੱਗ ਲਾਉਣ ਵਾਸਤੇ, ਸਭ ਤੋਂ ਪਹਿਲਾਂ ਉਹ ਗੰਜਾ ਜਿਹਾ ਬੁੜਕਿਆ ਅਮਰੀਕਾ ਵਾਲਾ ਬਘੇਲਾ, ਜਿਹੜਾ ਕਹਿੰਦਾ ਮੈਂ ਮਾਤਾ ਦੇ ਇਸ ਬਿਆਨ ਦੇ ਨਾਲ ਸਹਿਮਤ ਨਹੀਂ, ਮੌਕਾ ਮਿਲਿਆ ਸੀ, ਹੁਣ ਖਾਲਿਸਤਾਨ ਦੀ ਗੱਲ ਕਰਨੀ ਸੀ। ਕਰਾਉਣਗੇ ਗੱਲ, ਹਜੇ ਥੋੜ੍ਹਾ ਜਿਹਾ ਠਹਿਰੋ, ਹਲੇ ਸ਼ੁਰੂਆਤ ਕੀਤੀ ਹੈ, ਖਾਲਿਸਤਾਨ ਦੀ ਗੱਲ ਹਲੇ ਕਰਾਉਣਗੇ, ਥੋੜ੍ਹਾ ਜਿਹਾ ਠਹਿਰੋ। ਇੱਕ ਬੇਨਤੀ ਹੋਰ ਕਰਨੀ ਹੈ, ਪੰਜਾਬ ਦੇ ਵਿੱਚ ਕੋਈ ਐਸਾ ਇਨਸਾਨ ਨਹੀਂ ਹੋਣਾ ਜਿਹੜਾ ਮੇਰੇ ਤਰ੍ਹਾਂ ਸਿੱਧਾ ਬੋਲਦਾ ਹੋਵੇ, ਸਿੱਧਾ ਚੈਲੰਜ ਕਰਦਾ ਹੋਵੇ। ਮੇਰਾ ਕੋਈ ਅੰਮ੍ਰਿਤਪਾਲ ਦੇ ਨਾਲ ਵਿਰੋਧ ਨਹੀਂ। ਜੇ ਸਹੁੰ ਚੁੱਕੀ ਹੈ ਨਾ, ਮੈਂ ਕਹਿੰਦਾ ਉਹਨੇ ਵਧੀਆ ਕੀਤਾ, ਮੁਬਾਰਕਬਾਦ, ਭਾਰਤ ਦੇ ਸੰਵਿਧਾਨ ਨੂੰ ਮੰਨਿਆ। ਵਿਚਾਰਕ ਮਤਭੇਦ ਮੇਰੇ ਰਹਿਣਗੇ, ਮੈਂ ਹਾਲੇ ਵੀ ਇਹ ਬੇਨਤੀ ਕਰਦਾ ਕਿ ਉਹ ਬਾਹਰ ਆਵੇ, ਸੰਵਿਧਾਨ ਦੀ ਗੱਲ ਕਰੇ, ਸੰਵਿਧਾਨ ਦੇ ਅੰਡਰ ਰਵੇ, ਸਿੱਖ ਸਿਧਾਂਤਾਂ ਦੀ ਗੱਲ ਕਰੇ। ਪਰ ਜਿਹੜੇ ਆ ਫੁਕਰੇ ਪਿੱਛੇ ਫਿਰਦੇ ਨੇ ਨਾ, ਇਹਨਾਂ ਨੂੰ ਥੋੜ੍ਹੀ ਜਿਹੀ ਅਕਲ ਲੈਣ ਦੀ ਲੋੜ ਹੈ। ਸੰਵਿਧਾਨਕ ਹੱਕ ਜਿਹੜਾ ਹੈ ਉਹ ਹਰੇਕ ਨੂੰ ਮਿਲਦਾ ਤੇ ਮਿਲੂਗਾ। ਜੇ ਸੰਵਿਧਾਨਕ ਹੱਕ ਨਾ ਹੁੰਦਾ ਨਾ, ਸਹੁੰ ਚੱਕ ਨਹੀਂ ਸਕਦਾ ਸੀ ਅੰਮ੍ਰਿਤਪਾਲ। ਜਦੋਂ ਨੋਮੀਨੇਸ਼ਨ ਹੋਇਆ ਸੀ ਨਾ, ਇਲੈਕਸ਼ਨ ਵਾਸਤੇ ਪੇਪਰ ਫਿਲ ਕੀਤੇ ਸੀ, ਉਦੋਂ ਹੀ ਉਹ ਰੋਕ ਸਕਦੀ ਸੀ, ਉਦੋਂ ਹੀ ਕੋਈ ਨਾ ਕੋਈ ਪ੍ਰੋਬਲਮ ਖੜ੍ਹੀ ਕੀਤੀ ਜਾ ਸਕਦੀ ਸੀ, ਪੇਪਰ ਕੈਂਸਲ ਕਰਵਾਏ ਜਾ ਸਕਦੇ ਸੀ। ਪਰ ਨਹੀਂ, ਸਾਨੂੰ ਥੋੜ੍ਹਾ ਜਿਹਾ ਸਮਝਣਾ ਪੈਣਾ ਹੈ ਕਿ ਜਿਹੜਾ ਸੰਵਿਧਾਨ ਦੇ ਅੰਡਰ ਚੱਲਦਾ ਹੈ ਨਾ, ਉਹਨੂੰ ਸੰਵਿਧਾਨ ਹੱਕ ਦਿੰਦਾ ਹੈ, ਇਹ 'ਚ ਕੋਈ ਸ਼ੱਕ ਨਹੀਂ। ਤੁਸੀਂ ਖਾਲਿਸਤਾਨ ਦੀ ਗੱਲ ਕਰਨੀ ਹੈ, ਸੰਵਿਧਾਨ ਤੁਹਾਨੂੰ ਰਾਈਟ ਦਿੰਦਾ ਹੈ, ਤੁਸੀਂ ਗੱਲ ਕਰ ਸਕਦੇ ਹੋ, ਕੋਈ ਨਹੀਂ ਰੋਕਦਾ। ਅੰਮ੍ਰਿਤ ਸੰਚਾਰ ਦੀ, ਗੁਰਮਤਿ ਪ੍ਰਚਾਰ ਦੀ ਸਭ ਨੂੰ ਖੁੱਲ੍ਹ ਹੈ, ਇਹ ਰਾਈਟ ਹੈ, ਸੰਵਿਧਾਨ ਨੇ ਹੱਕ ਦਿੰਦਾ ਹੈ। ਪ੍ਰੋਬਲਮ ਤਾਂ ਉੱਥੇ ਖੜ੍ਹੀ ਹੋਈ ਜਦੋਂ ਅਸੀਂ ਗੁੰਡਾਗਰਦੀ ਕਰਦੇ ਹਾਂ। ਜਿਹੜਾ ਅੰਮ੍ਰਿਤਪਾਲ ਕਹਿੰਦਾ ਸੀ ਨਾ ਥਾਣੇ ਵਿੱਚ ਬਹਿ ਕੇ ਤੜ ਚੈੱਕ ਕੀਤੀ ਹੈ, ਤੇ ਅੱਜ ਉਹੀ ਅੰਮ੍ਰਿਤਪਾਲ ਹੈ। ਚੇਂਜ ਕਿੰਨਾ ਕੁ ਆਇਆ ਪਤਾ ਲੱਗ ਗਿਆ। ਭੇਡਾਂ ਨੂੰ ਹਲੇ ਵੀ ਲੱਗਦਾ ਹੋਣਾ ਹੈ ਕਿ ਜਦੋਂ ਬਾਹਰ ਆਊਗਾ ਸ਼ਾਇਦ ਕਹੂਗਾ ਕਿ ਖਾਲਿਸਤਾਨ ਦੀ ਮੰਗ ਕਰਦੇ ਹਾਂ, ਸ਼ਾਇਦ ਕਹੂਗਾ, ਉਹਨੂੰ ਲੱਗਦਾ ਇਹ ਸਿਮਰਨਜੀਤ ਮਾਨ ਹੀ ਸੀ ਜਿਹੜਾ ਬਕਵਾਸ ਕਰ ਗਿਆ, ਲੋਕਾਂ ਨੂੰ ਬੇਵਕੂਫ ਬਣਾ ਗਿਆ। ਜਿੰਨਾ ਚਿਰ ਐਮ ਪੀ ਦੀ ਕੁਰਸੀ 'ਤੇ ਬੈਠੂਗਾ ਨਾ ਅੰਮ੍ਰਿਤਪਾਲ, ਬੰਦੇ ਦਾ ਪੁੱਤ ਬਣਾ ਕੇ ਬਹਾਉਣਗੇ, ਬੀਬਾ ਪੁੱਤ ਬਣ ਕੇ ਬਹਿਣਾ ਪਊ।
ਜਿਹੜੀਆਂ ਭੇਡਾਂ ਹਲੇ ਵੀ ਖਾਲਿਸਤਾਨ ਖਾਲਿਸਤਾਨ ਕਰਦੀਆਂ ਨੇ ਨਾ, ਉਹਨਾਂ ਨੂੰ ਬੇਨਤੀ ਹੈ, ਡੈਮੋਕ੍ਰੇਟ ਵੇ ਦੇ ਨਾਲ ਸਭ ਕੁਝ ਹੋ ਸਕਦਾ ਇੱਥੇ। ਅਸੀਂ ਆਪਣੀ ਕੌਮ ਦੀ ਗੱਲ ਕਰ ਸਕਦੇ ਹਾਂ, ਅਸੀਂ ਖਾਲਿਸਤਾਨ ਦੀ ਗੱਲ ਕਰ ਸਕਦੇ ਹਾਂ, ਗੁੰਡਾਗਰਦੀ ਕਰਕੇ ਨਹੀਂ। ਇਹ ਭੁੱਲ ਜਾਓ। ਮੈਂ ਅੱਜ ਬੇਨਤੀ ਜਿਹੜੀ ਕੀਤੀ ਹੈ ਨਾ, ਇਹ ਤਾਂ ਕੀਤੀ ਹੈ ਕਿ ਹਲੇ ਵੀ ਕੁਝ ਨਹੀਂ ਵਿਗੜਿਆ। ਸਾਨੂੰ ਅਕਲ ਤੋਂ ਕੰਮ ਲੈਣ ਦੀ ਲੋੜ ਹੈ, ਸਾਨੂੰ ਆਪਣਾ ਦਿਮਾਗ ਵਰਤਣ ਦੀ ਲੋੜ ਹੈ। ਫੜ੍ਹਾ ਮਾਰ ਕੇ ਜਾਂ ਗੁੰਡਾਗਰਦੀ ਕਰਕੇ ਪੰਜਾਬ ਪੰਜਾਬ ਦਾ ਅਸੀਂ ਨੁਕਸਾਨ ਪਹਿਲਾਂ ਵੀ ਕਰਾਇਆ, ਹੁਣ ਵੀ ਕਰਾ ਸਕਦੇ ਹਾਂ। ਇਹ ਚੇਤੇ ਰੱਖ ਲਿਓ ਗੱਲ, ਸਾਨੂੰ ਮੌਕਾ ਸੰਭਾਲਣ ਦੀ ਲੋੜ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।